ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਭੇਜਣੀ ਹੈ, ਐਡਰੈਸ ਭੇਜਣਾ ਹੈ ਤੇ ਸੂਟ ਤੁਹਾਡੇ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਬਈ, ਆਪਾਂ ਅੱਜ ਤੁਹਾਨੂੰ ਡਿਸਕਾਊਂਟ ਦੇ ਹੀ ਫੇਰ ਸੂਟ ਲੈ ਕੇ ਆਏ ਹਾਂ। ਪਸ਼ਮੀਨੇ ਦੇ ਸੂਟ ਰਹਿਣਗੇ, ਕਿਉਂਕਿ ਆਪਣੇ ਇਹ ਪਿਛਲਾ ਪਸ਼ਮੀਨਾ ਜੋ ਵੀ ਬਚਿਆ ਹੋਇਆ ਉਹ ਅੱਜ ਸਾਰਾ, ਜ਼ਿਆਦਾਤਰ ਸੂਟ ਨੇ ਜਿਹੜੇ ਬ੍ਰਾਂਡਡ ਹੀ ਸੂਟ ਨੇ ਸਾਰੇ ਜੀ, ਕੋਈ ਵੀ ਇਦਾਂ ਨਹੀਂ ਹੈਗਾ ਨਾਰਮਲ ਸੂਟ, ਸਾਰੇ ਬ੍ਰਾਂਡਡ ਸੂਟ ਹੋਣਗੇ ਜਿੰਨੇ ਵੀ ਦਿਖਾਉਂਗੀ। ਪਲੱਸ ਅੱਜ ਤੁਹਾਨੂੰ ਮੈਂ ਬੈੱਡ ਸ਼ੀਟਸ ਵੀ ਦੇਵਾਂਗੀ, ਬਹੁਤ ਖੂਬਸੂਰਤ ਬੈੱਡ ਸ਼ੀਟਸ ਦੇਵਾਂਗੀ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ ਫਿਰ ਆਪਾਂ ਅੱਜ ਦੀ ਵੀਡੀਓ। ਦੇਖੋ, ਪਹਿਲਾ ਸੂਟ ਮਿਲੂਗਾ, ਇਹ ramtex ਦਾ ਸੂਟ ਮਿਲੂਗਾ ਜੀ, ਬਕਾਇਦਾ ਸਟੈਂਪ ਹੋਊਗੀ ramtex ਦੀ ਇਹਦੇ ਤੇ। ਲਓ ਲਓ ਜੀ, ਯੈਲੋ ਕਲਰ ਦਾ ਸੂਟ ਹੈ। ਫਰੰਟ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਵਰਕ ਲਈ ਮੈਂ ਨਾਪਣਾ ਸੀਗਾ ਘੇਰਾ, ਪਰ ਮੈਨੂੰ ਜੇ ਇੰਚੀ ਟੇਪ ਮਿਲ ਗਿਆ ਤਾਂ। ਲਓ ਜੀ, ਤੁਹਾਨੂੰ ਮੈਂ ਇਹਦਾ ਘੇਰਾ ਨਾਪ ਦਿੰਨੀ ਆ। ਘੇਰਾ ਇਹਦਾ ਐਂਡ ਟੂ ਐਂਡ 21 ਹੈ ਜੀ, ਆਹ ਪੱਤੀ ਤੱਕ 21 ਹੈ। ਨੇੜੇ ਕਰਕੇ ਦਿਖਾ ਦਿਓ। ਆਹ ਪੱਤੀ ਤੱਕ ਜਿਹੜਾ ਘੇਰਾ ਹੈਗਾ ਨਾ, ਉਹ 21, 20.5, 21 ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਵਰਕ ਮਿਲੂਗਾ ਜੀ ਤੁਹਾਨੂੰ ਆਹ ਵਾਲਾ ਬਾਜੂ ਤੇ, ਤੇ ਇਸੇ ਤਰ੍ਹਾਂ ਦਾ ਹੀ ਵਰਕ ਮੇਰੇ ਖਿਆਲ ਨਾਲ ਤੁਹਾਨੂੰ ਮਿਲੂਗਾ ਆਹ ਲਓ ਸਲਵਾਰ ਤੇ। ਠੀਕ ਹੈ ਜੀ, ਮਸਟਰਡ ਜਿਹਾ ਹੀ ਕਲਰ ਕਹਿ ਸਕਦੇ ਹਾਂ, ਯੈਲੋ ਮਸਟਰਡ ਜਿਹਾ, ਸੋਹਣਾ ਹੈ ਕਲਰ ਤਾਂ ਇਹ। ਤੇ ramtex ਦੇ ਵਿੱਚ ਇਹ ਪਸ਼ਮੀਨਾ ਮਿਲੂਗਾ ਤੁਹਾਨੂੰ, ਤੇ ਪ੍ਰਾਈਸ ਅੱਜ ਤੁਹਾਨੂੰ ਮਿਲੂਗੀ ਡਿਸਕਾਊਂਟ ਤੇ 1450 ਦੇ ਵਿੱਚ ਸੂਟ ਮਿਲ ਜੂਗਾ। ਇੰਨਾ ਵਧੀਆ ਸੂਟ ਸਿਰਫ 1450 ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਸੂਟ ਦੇਖੋ, ਇਹ ਆਦ ਸੱਚ ਬ੍ਰਾਂਡ ਦਾ ਹੈ। ਇਹ ਮੈਂ ਪਹਿਲਾਂ ਇੱਕ ਸੂਟ ਦਿੱਤਾ ਸੀਗਾ ਤੇ ਅੱਜ ਇੱਕ ਹੋਰ ਨਿਕਲਿਆ ਆ, ਹੌਲੀ ਹੌਲੀ ਨਿਕਲ ਆਉਂਦੇ ਨੇ ਜੀ। ਤੇ ਉਹ ਸੂਟ ਆਪਣਾ ਨਿਕਲ ਚੁੱਕਿਆ ਸੀ ਤੇ ਇੱਕ ਸੂਟ ਹੋਰ ਬਚਿਆ ਸੀ। ਲਓ ਲਓ ਜੀ, ਬ੍ਰਾਂਡਡ ਸੂਟ ਹੈ, ਆਦ ਸੱਚ ਬ੍ਰਾਂਡ ਦਾ ਸੂਟ ਹੈ, ਬਹੁਤ ਖੂਬਸੂਰਤ ਸੂਟ ਹੈ, ਬੜਾ ਵਧੀਆ ਪਸ਼ਮੀਨਾ, ਮੋਟਾ ਜਿਹਾ ਪਸ਼ਮੀਨਾ ਨਹੀਂ ਹੈਗਾ, ਸੋਹਣਾ ਪਸ਼ਮੀਨਾ ਹੈ। ਇਹ ਹੈਗੀ ਬਲੈਕ ਕਲਰ ਦੀ ਸਲਵਾਰ, ਬਲੈਕ ਕਲਰ ਦਾ ਸੂਟ, ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਸਭ ਡਿਸਕਾਊਂਟ ਤੇ ਪਾਵਾਂਗੇ ਜੀ ਅੱਜ ਸੂਟ ਇਹ, ਕਿਉਂਕਿ ਇਹ ਪਿਛਲਾ ਪਸ਼ਮੀਨਾ ਪਿਆ ਆਪਣਾ। ਆ ਲਓ, ਮਸਲੀਨ ਦਾ ਦੁਪੱਟਾ ਹੋਊਗਾ, ਖੁੱਲਾ ਡੁੱਲਾ ਦੁਪੱਟਾ ਹੈ। ਠੀਕ ਹੈ ਜੀ, ਇਹਨੂੰ ਆਪਾਂ ਬਿਲਕੁਲ ਜ਼ੈਡ ਬਲੈਕ ਨਹੀਂ ਕਹਿ ਸਕਦੇ, ਮਿਕਸ ਜਿਹਾ ਹੀ ਲੱਗ ਰਿਹਾ ਇਹ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਗ੍ਰੇ ਦਾ ਟੱਚ ਵੀ ਹੈਗਾ ਵਿੱਚ ਵਿੱਚ, ਤਾਂ ਕਰਕੇ ਡੋਮੀਨੇਟ ਕਰ ਰਿਹਾ ਇਹਨੂੰ। ਤੇ ਪ੍ਰਾਈਸ ਹੈਗੀ ਹੈ ਜੀ 1800, ਡਿਸਕਾਊਂਟ ਤੇ 1800 ਦਾ ਸੂਟ ਹੈ। ਲਓ ਜੀ, ਅਗਲਾ ਸੂਟ ਦਿਖਾਉਂਗੀ ਮੈਂ ਤੁਹਾਨੂੰ ਰੀਵਾ ਦਾ। ਇੱਕੋ ਹੀ ਸੂਟ ਆ ਆਪਣੇ ਕੋਲੇ ਰੀਵਾ ਦਾ ਹੁਣ। ਆ ਲਓ, ਗ੍ਰੀਨ ਕਲਰ, ਇਹ ਕਲਰ ਥੋੜਾ ਜਿਹਾ ਘੱਟ ਹੀ ਹੁੰਦਾ ਆਪਣੇ ਕੋਲੇ ਇਸ ਤਰ੍ਹਾਂ ਦਾ ਪਸ਼ਮੀਨੇ ਦੇ ਵਿੱਚ। ਲਓ ਜੀ, ਇਹ ਆਲ ਓਵਰ ਸੂਟ ਹੈ। ਠੀਕ ਹੈ ਜੀ, ਇਹ ਸੂਟ ਮਿਲ ਜੂਗਾ ਤੁਹਾਨੂੰ 1050 ਦੇ ਵਿੱਚ। ਲਓ, ਤੇ ਇਹ ਹੈਗਾ ramtex ਦਾ ਸੂਟ ਬਲੈਕ ਕਲਰ ਦੇ ਵਿੱਚ। ਇਹ ਸੂਟ ਵੀ ਆਪਾਂ ਨੂੰ 1050 ਦੇ ਵਿੱਚ ਮਿਲੂਗਾ। ਅਗਰ ਇਹ ਵਾਲੇ ਦੋ ਸੂਟ ਚੱਕ ਲਓਗੇ ਤਾਂ ਇਹਨਾਂ ਦੇ ਵਿੱਚੋਂ ਤੁਹਾਨੂੰ ਹਜ਼ਾਰ ਹਜ਼ਾਰ ਦੇ ਮਿਲ ਜਾਣਗੇ, ਠੀਕ ਹੈ, ਇੱਕ ਤੋਂ ਵੱਧ ਚੱਕ ਲੈਣੇ ਹੋ ਤਾਂ। ਲਓ ਜੀ, ਸਾਰਿਆਂ ਪਿੱਛੇ 50-50 ਹੋਰ ਲੈਸ ਹੋ ਜਾਣਗੇ, ਜਿਹੜੇ ਮਰਜ਼ੀ ਦੋ ਚੱਕ ਲਿਓ, ਇੱਕ ਤੋਂ ਜ਼ਿਆਦਾ ਚੱਕਦੇ ਹੋ ਤਾਂ। ਤੇ ਆਹ ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਸਲਵਾਰ ਬਲੈਕ ਕਲਰ ਦੀ, ਬਲੈਕ ਕਲਰ ਦਾ ramtex ਦਾ ਪਸ਼ਮੀਨਾ, ਬਹੁਤ ਪਿਆਰਾ ਪਸ਼ਮੀਨਾ ਤੇ ਪ੍ਰਾਈਸ ਸਿਰਫ 1050। ਮਿੰਟੋ ਮਿੰਟੀ ਚੱਕਣ ਵਾਲੇ ਸੂਟ। ਲਓ ਜੀ, ਇੱਕ ਸੂਟ ਆਹ ਵਾਲਾ ਹੈ, ਇਹਦੇ 'ਚ ਨਾ ਇੱਕ ਮੈਂ ਤੁਹਾਨੂੰ ਹੋਰ ਕਲਰ ਦਿਖਾਉਣੀ ਹੈ। ਜਿਹੜਾ ਤੁਸੀਂ ਹੁਣੇ ਬਲੈਕ ਕਲਰ ਦੇਖਿਆ, ਉਹਦੇ ਵਿੱਚ ਇੱਕ ਆ ਬਲੂ ਕਲਰ ਵੀ ਹੈਗਾ ਆਪਣੇ ਕੋਲ। ਆਹ ਲਓ, ਬਹੁਤ ਪਿਆਰਾ ਸੂਟ ਹੈ, ਠੀਕ ਹੈ ਜੀ। ਬਲੂ ਕਲਰ ਦੇ ਵਿੱਚ ਹੈ। ਇਹ ਹੈਗੀ ਇਹਦੀ ਸਲਵਾਰ, ਨੇਵੀ ਬਲੂ ਕਲਰ ਹੈ। 1050 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਸੂਟ ਹੈਗਾ ਬੋਟਲ ਗ੍ਰੀਨ, ਇਹ ਵਾਲੀ ਸਲਵਾਰ ਹੈ, ਮੂੰਗੀਆ ਵੀ ਕਹਿ ਦਿੰਦੇ ਹੋ ਤੁਸੀਂ ਇਹਨੂੰ। ਤੇ ਇਹ ਵਾਲਾ ਹੈਗਾ ਜੀ ਸ਼ਰਟ, ਆਹ ਇਹ ਵੀ ਆਊਗਾ 1050 ਚ। ਜੇ ਸਿੰਗਲ ਚੱਕਦੇ ਹੋ 1050 ਦੇ ਵਿੱਚ, ਅਗਰ ਤੁਸੀਂ ਦੋ ਸੂਟ ਚੱਕ ਲੈਂਦੇ ਹੋ ਤਾਂ ਫਿਰ ਤੁਹਾਨੂੰ ਮਿਲ ਜੂਗਾ ਇਹ 1000 ਦੇ ਵਿੱਚ, ਜਾਣੀ ਕੋਈ ਵੀ ਦੋ ਸੂਟ ਚੱਕਣ ਤੇ 50-50 ਹੋਰ ਲੈਸ ਹੋਣਗੇ ਦੋਨਾਂ ਚੋਂ। ਲਓ ਜੀ, ਅਗਲਾ ਦੇਖੋ, ramtex ਦਾ ਪਸ਼ਮੀਨਾ ਮਿਲੂਗਾ ਤੇ ਕਲਰ ਦੇਖ ਲਓ ਤੁਸੀਂ ਕਿਹੜਾ, ਇਹ ਜਾਮਣੀ ਜਿਹਾ ਹੀ ਹੈ ਹਨਾ, ਜਾਮਣੀ ਮਜੰਟਾ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ। ਵਰਕ ਦੇਖ ਲਓ ਇਹਦੇ, ਪੂਰਾ ਹੈਵੀ ਵਰਕ ਹੋਇਆ ਹੋਇਆ ਇਹਦੇ ਤੇ, ਕਾਫੀ ਜ਼ਿਆਦਾ ਵਰਕ ਹੈ, ਸੋਹਣਾ ਬਹੁਤ ਲੱਗਦਾ ਵਰਕ ਇਹਦਾ, ਪੂਰਾ ਭਰਿਆ ਪਿਆ ਉੱਪਰ ਤੱਕ, ਪੂਰੇ ਚੌਕਾਂ ਤੱਕ ਤੁਹਾਨੂੰ ਇਦਾਂ ਵਰਕ ਮਿਲੂਗਾ। ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਿਓ, ਵਰਕ ਦੀ ਸਫਾਈ ਦੇਖ ਲਿਓ। ਤੇ ਮੈਂ ਤੁਹਾਨੂੰ ਨਾਪ ਕੇ ਦੱਸਦੀ ਹਾਂ। ਮੈਂ ਤੁਹਾਨੂੰ ਦੱਸਾਂ ਜੀ ਇੱਕ ਗੱਲ, ਇਹ ਸੂਟ ਜਿਹੜੇ ਟੇਲਰ ਨੇ ਇਹ ਸੂਟ ਬਣਾਇਆ ਸੀ, ਉਹ ਟੇਲਰ ਹੁਣ ਚਲਿਆ ਗਿਆ ਵਿਚਾਰਾ, ਉਹ ਛੱਡ ਹੀ ਗਿਆ, ਦੁਨੀਆ ਹੀ ਛੱਡ ਗਿਆ ਹੁਣ ਉਹ, ਬਿਮਾਰ ਹੋ ਕੇ ਵਿਚਾਰਾ। ਲਓ ਜੀ, ਘੇਰਾ ਇਹਦਾ ਲਗਭਗ 26 27 26.5 ਤੱਕ ਰੈਡੀ ਹੋ ਜਾਊਗਾ, ਕਿਉਂਕਿ ਆਹ ਨਾ ਕੱਟ ਵਰਕ ਹੈ ਜਿਹੜਾ ਇੱਧਰ, ਇਹ ਜ਼ਿਆਦਾ ਕੀਤਾ ਹੋਇਆ ਅੱਗੇ ਤੱਕ, ਇਸ ਕਰਕੇ ਇਹਨੂੰ ਆਪਾਂ ਕੰਸੀਡਰ ਨਹੀਂ ਕਰਦੇ, ਆਪਾਂ ਇੰਨਾ ਹੀ ਕਰਾਂਗੇ ਜਿੰਨਾ ਇੱਧਰ ਕੀਤਾ ਹੋਇਆ। ਸੋ 26 26.5 ਤੱਕ ਤੁਹਾਡਾ ਘੇਰਾ ਬਣ ਜਾਊਗਾ। ਬਾਕੀ ਛੋਟਾ ਤਾਂ ਜਿੰਨਾ ਮਰਜ਼ੀ ਕਰ ਲਿਓ ਜੀ, ਕੱਟ ਸਕਦੇ ਹੋ ਤੁਸੀਂ, ਠੀਕ ਹੈ ਜੀ। ਲਓ, ਬੜੀ ਸਫਾਈ ਨਾਲ ਉਹ ਕੰਮ ਕਰਦਾ ਸੀ। ਲਓ ਜੀ, ਇਹ ਹੈਗੀ ਹੈ ਜੀ ਇਹਦੀ ਬਾਜੂ, ਤੁਸੀਂ ਬਾਜੂ ਦੇਖੋ ਕਿਸ ਤਰ੍ਹਾਂ ਵਰਕ ਕਰਦਾ ਸੀ ਉਹ। ਉਹ ਬਜ਼ੁਰਗ ਗਿਆ ਸੀ ਵਿਚਾਰਾ, ਪਰ ਨਾ ਉਹ ਮਤਲਬ ਵਰਕ ਕਰਨ ਦਾ ਉਹਦਾ ਤਰੀਕਾ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਸੀ। ਲਓ, ਐ ਨਹੀਂ ਆ ਕਿ ਬਾਜੂ ਦਾ ਵਰਕ ਘੱਟ ਰਹਿ ਜਾਊਗਾ, ਪੂਰੇ ਹੀ ਪੱਲੇ ਤੇ ਵਰਕ ਕਰ ਦਿੰਦਾ ਸੀ ਉਹ ਇਦਾਂ। ਲਓ, ਹਾਂ, ਬਹੁਤ ਵਧੀਆ ਬੰਦਾ ਸੀਗਾ ਜੀ।
ਬਹੁਤ ਬੰਦਾ ਚੰਗਾ ਸੀ।
ਕੁਝ ਬੰਦੇ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਆਪਾਂ ਯਾਦ ਰੱਖਦੇ ਹਾਂ ਹਨਾ। ਤੇ ਲਓ ਜੀ, ਬੜਾ ਸੋਹਣਾ ਕੰਮ ਕਰਦਾ ਸੀ। ਤੇ ਲਓ ਜੀ, ਪ੍ਰਾਈਸ ਇਹਦੀ ਮਿਲੂਗੀ ਜੀ 1550, ਫ੍ਰੀ ਸ਼ਿਪਿੰਗ ਨਾਲ ਆਊਗਾ। ਇਸ ਤੋਂ ਘੱਟ ਤਾਂ ਹੋ ਹੀ ਨਹੀਂ ਸਕਦੇ ਇੰਨੇ ਵਰਕ ਵਾਲੇ ਸੂਟ ਹਨਾ। ਲਓ, ਹੁਣ ਮੈਂ ਦਿਖਾਉਂਗੀ ਜੀ ਤੁਹਾਨੂੰ ਕੋਟਰਾਈਜ਼। ਇੰਨੀ ਕੁ ਪਿਆਰੀ ਕੋਟਰਾਈਜ਼ ਦੇਵਾਂਗੇ ਅਸੀਂ ਤੁਹਾਨੂੰ ਅੱਜ, ਇੰਨੀ ਕੁ ਪਿਆਰੀ ਕੋਟਰਾਈਜ਼ ਦੇਵਾਂਗੇ, ਪਤਲੀ ਪਤਲੀ ਇੰਨੀ ਸੋਹਣੀ ਹੈ ਜੀ, ਬ੍ਰਾਂਡਡ ਹੈ ਇਹ, ਐਵੇਂ ਨਹੀਂ ਹੈਗੀ ਇਹ ਵੀ ਮੋਟੀ ਜਿਹੀ ਕੋਟਰਾਈਜ਼, ਬੜੀ ਪਿਆਰੀ ਕੋਟਰਾਈਜ਼ ਹੈ।
ਇਹ ਲਓ, ਇਹ ਨਹੀਂ ਹੈ ਕਿ ਬਹੁਤ ਮੋਟੀ ਕੋਟਰਾਈਜ਼। ਤੁਸੀਂ ਪਹਿਲਾਂ ਤਾਂ ਇਹਦਾ ਕਲਰ ਤੇ ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਖੂਬਸੂਰਤ ਪ੍ਰਿੰਟ ਤੇ ਕਲਰ ਹੈਗੀ ਹੈ ਇਹਦੇ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਕੋਟਰਾਈਜ਼। ਆ ਲਓ, ਨੇੜੇ ਕਰਕੇ ਦਿਖਾ ਦਿੰਦੀ। ਐ ਨਹੀਂ ਹੈ ਕਿ ਮੋਟੀ, ਐਨ ਪਤਲੀ ਪਤਲੀ ਪਈ ਹੈ, ਬੜੀ ਸੋਹਣੀ ਜੀ, ਸੌਫਟਨੈਸ ਬਹੁਤ ਜ਼ਿਆਦਾ ਜੀ ਇਹਦੇ 'ਚ। ਪਹਿਲਾਂ ਆਪਾਂ ਇਹ ਸੂਟ ਦਿੱਤੇ ਸੀ 1850, 1800 ਦੇ ਪਿਛਲੀ ਵਾਰ। 200 ਦੇ ਡਿਸਕਾਊਂਟ ਤੇ ਅੱਜ ਤੁਹਾਨੂੰ 1650 ਦਾ ਸੂਟ ਮਿਲ ਰਿਹਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇੱਕ ਇਹਦੇ ਵਿੱਚ ਆ ਅਜਰਖਾ ਪ੍ਰਿੰਟ ਦਾ ਬੜਾ ਸੋਹਣਾ ਸੂਟ ਹੈ। ਲਓ, ਇਹ ਵੀ ਕੋਟਰਾਈਜ਼ ਦਾ ਹੀ ਹੈ। ਇਹ ਵੀ ਆਪਣੇ ਕੋਲੇ ਸਿੰਗਲ ਸੂਟ ਆ, ਉਹ ਆਪਣੇ ਕੋਲੇ ਦੋ ਸੂਟ ਹੈ, ਦੋ ਮਿਲ ਸਕਦੇ ਆ। ਆਹ ਤੁਹਾਨੂੰ ਇਕੱਲਾ ਹੀ ਸੂਟ ਆ, ਇੱਕੋ ਹੀ ਹੈ, ਹੋਰ ਨਹੀਂ ਮਿਲ ਸਕਦਾ। ਜਿਹਨੇ ਲੈ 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 ਲੈ। ਲਓ ਜੀ, ਬਹੁਤ ਪਿਆਰਾ ਸੂਟ ਹੈ ਇਹ ਵੀ ਅਜਰਖਾ ਪ੍ਰਿੰਟ ਦਾ, ਬਹੁਤ ਸੋਹਣਾ ਹੈ। ਇਹ ਵੀ 1850 ਦਾ ਸੀ, ਹੁਣ ਤੁਹਾਨੂੰ 1650 ਦਾ ਮਿਲ ਜੂਗਾ। ਲਓ, ਅਗਲਾ ਦੇਖੋ। ਲਓ ਜੀ, ਲਾਸਟ ਪੀਸ ਕੋਟਰਾਈਜ਼ ਦਾ ਟਿਸਟਾ ਬ੍ਰਾਂਡ ਦਾ ਸੂਟ, ਇੱਕੋ ਹੀ ਸੂਟ ਔਰ ਬਹੁਤ ਖੂਬਸੂਰਤ ਕਲਰ ਹੈ ਇਹਦਾ। ਸਾਰੇ ਲਾਈਕ ਕਰਦੇ ਆ ਇਸ ਕਲਰ ਨੂੰ ਔਰ ਬ੍ਰਾਂਡ ਤੁਹਾਨੂੰ ਪਤਾ ਹੀ ਹੈ ਫਿਰ ਕਿੱਡਾ ਵੱਡਾ ਬ੍ਰਾਂਡ ਹੈ ਟਿਸਟਾ ਬ੍ਰਾਂਡ, ਹੈ ਨਾ? ਆ ਲਓ, ਜਿਨ੍ਹਾਂ ਨੇ ਪਾਏ ਆ ਉਹਨਾਂ ਨੂੰ ਪਤਾ ਹੈ। ਇਹ ਹੈਗਾ ਜੀ ਬ੍ਰਾਂਡਡ ਸੂਟ, ਬਹੁਤ ਵੱਡੇ ਬ੍ਰਾਂਡ ਦਾ ਸੂਟ। ਇੱਕੋ ਹੀ ਬਚਿਆ ਸੀ ਪਿਛਲੀ ਵਾਰ, ਉਹ ਆਪਾਂ ਅੱਜ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲੀ ਇਹਦੇ ਨਾਲ ਮਿਲੂਗੀ ਜੀ ਸਲਵਾਰ, ਤੇ ਸਲਵਾਰ ਦੇ ਵਿੱਚ ਨਾ ਸ਼ੈਡੋ ਪ੍ਰਿੰਟ ਹੈ। ਬਹੁਤ ਸੋਹਣਾ ਸੂਟ ਹੈ। ਦੁਪੱਟਾ ਮਿਲੂਗਾ ਜੀ ਮਸਲੀਨ ਦਾ, ਮਸਲੀਨ ਵੀ ਐ ਬਹਿ ਜਾ ਬਹਿ ਜਾ ਕਰਦੀ। ਇਹ ਆ ਲਓ। ਲਓ, ਇਹ ਵੀ ਨਾ ਇਸ ਤਰ੍ਹਾਂ ਹੀ ਬਚ ਗਿਆ ਸੀ ਐਕਚੁਅਲੀ, ਵੀ ਜਿਵੇਂ ਭੈਣਾਂ ਰਖਾ ਲੈਂਦੀਆਂ ਨੇ, ਰਖਾ ਕੇ ਮੇਰਾ ਰੱਖ ਦਿਓ ਜੀ, ਮੇਰਾ ਰੱਖ ਦਿਓ ਜੀ, ਪੱਕਾ ਲਊਂਗੀ, ਉਹ ਉਸ ਚੱਕਰ ਦੇ ਵਿੱਚ ਹੀ ਕਈ ਵਾਰੀ ਸੂਟ ਰਹਿ ਜਾਂਦਾ। ਇਹ ਸੂਟ ਰਹਿਣ ਵਾਲਾ ਹੈ ਨਹੀਂ ਸੀਗਾ। ਸੋ ਇਹ 3650, 3600 ਦਾ ਸੂਟ ਸੀ, ਅੱਜ 3400 ਦਾ ਮਿਲ ਰਿਹਾ ਤੁਹਾਨੂੰ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇੱਕ ਨਾ ਮੈਂ ਸੂਟ ਤੁਹਾਨੂੰ ਹੋਰ ਦਿਖਾਉਣਾ। ਇੱਕ ਆਪਣੇ ਭੈਣ ਨੇ, ਲਓ, ਇਹ ਵਾਲਾ ਸੂਟ, ਇਹ ਵੈਸੇ ਆਪਾਂ ਤੁਹਾਨੂੰ ਦਿਖਾਇਆ ਸੀ। ਲਓ ਜੀ, ਇਹ ਇੱਕ ਭੈਣ ਦਾ ਦੁਪੱਟੇ ਨਾਲ ਸੂਟ ਜਾ ਰਿਹਾ ਤੇ ਤੁਹਾਨੂੰ ਇਹ ਸੂਟ ਮਿਲ ਸਕਦੇ ਨੇ। ਇਹ ਗਲਾਸ ਸਿਲਕ ਦਾ ਸੂਟ ਹੈ। ਆ ਲਓ, ਤੁਸੀਂ ਦੇਖੇ ਹੋਣੇ ਆ ਫਰੋਜ਼ੀ ਕਲਰ, ਬਹੁਤ ਸੋਹਣਾ ਸੂਟ ਹੈ ਗਲਾਸ ਸਿਲਕ ਦਾ, ਬਹੁਤ ਹੀ ਜ਼ਿਆਦਾ ਪਿਆਰਾ। ਤੇ ਇਹਦੇ ਨਾਲ ਇਹ ਮਿਲੂਗੀ ਜੀ ਸਲਵਾਰ। ਲਓ, ਠੀਕ ਹੈ ਜੀ। ਤੇ ਦੁਪੱਟਾ ਦੇਖੋ, ਉਹਨਾਂ ਨੇ ਦੁਪੱਟਾ ਡਾਈ ਕਰਵਾਇਆ ਔਰ ਦੁਪੱਟਾ ਬੜਾ ਹੀ ਸੋਹਣਾ ਬਣ ਕੇ ਆਇਆ। ਆ ਲਓ, ਬਹੁਤ ਪਿਆਰਾ ਦੁਪੱਟਾ ਹੈ। ਲਓ, ਇੰਨਾ ਦੂਰਾ ਕਰਦੀ ਆ, ਪਹਿਲਾਂ ਮੈਂ ਇਹਨੂੰ ਕਹਿਰਾ ਦਿਖਾ ਦਾਂ।
ਦੂਰਾ
ਇਹ ਹੈਗਾ ਜੀ ਬਿਲਕੁਲ ਪਿਓਰ ਔਰਗੈਂਜ਼ਾ, ਐਨ ਗੰਢੇ ਦੀ ਪੱਤ ਵਰਗਾ। ਤੇ ਹੁਣ ਦਿਖਾਉਣੀ ਆ ਤੁਹਾਨੂੰ ਇਹਨੂੰ ਡਬਲ ਕਰਕੇ, ਕਹਿਰੇ ਚ ਇਹਦਾ ਡਿਜ਼ਾਈਨਿੰਗ ਪਤਾ ਨਹੀਂ ਲੱਗਦੀ। ਆ ਲਓ, ਇੰਨਾ ਸੋਹਣਾ ਲੱਗਦਾ ਨਾ ਇਹ ਦੁਪੱਟਾ ਜਦੋਂ ਲੈਣਾ ਹੈ, ਰਾਇਲ ਲੁੱਕ ਦਿੰਦਾ ਜੀ ਦੁਪੱਟਾ ਇਹ, ਬਹੁਤ ਪਿਆਰਾ ਲੱਗਦਾ ਹੈ। ਠੀਕ ਹੈ ਜੀ, ਕਿੰਨਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ। 1895 ਦਾ ਸੂਟ ਹੈ। ਤੇ ਲਓ ਜੀ, ਉੱਪਰ ਹੈਗਾ 1250 ਦਾ ਦੁਪੱਟਾ ਪੈ ਗਿਆ, ਬਿਲਕੁਲ ਪਿਓਰ ਦੁਪੱਟਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਜੀ ਬੈੱਡ ਸ਼ੀਟਸ। ਬਹੁਤ ਸੋਹਣੀਆਂ ਬੈੱਡ ਸ਼ੀਟਸ ਦੇਵਾਂਗੇ ਤੁਹਾਨੂੰ। ਹੈ ਥੋੜੀਆਂ ਨੇ ਪਰ ਹੈ ਖੂਬਸੂਰਤ ਨੇ।
ਆਹ ਲਓ, ਰੋਟੀ ਵਰਗੀ ਮੋਟੀ ਕਾਟਨ ਮਿਲੂਗੀ, ਰੋਟੀ ਵਰਗੀ। ਉਹ ਨਹੀਂ ਹੈ ਕਿ ਗਲੇਸ ਕਾਟਨ ਆਊਗੀ, ਉਹ ਨਹੀਂ ਆਉਂਦੀ। ਐਨ ਵਧੀਆ ਤੁਹਾਡੇ ਕੋਲੇ ਇਹ ਵਾਲੀ ਉਹ ਆਊਗੀ ਬੈੱਡ ਸ਼ੀਟ। ਇਹ ਆ ਲਓ, ਇਹ ਆਲ ਓਵਰ ਇਸ ਤਰ੍ਹਾਂ ਹੀ ਇਹਦੇ ਵਿੱਚ ਤੁਹਾਨੂੰ ਪ੍ਰਿੰਟ ਮਿਲੂਗਾ, ਜਿਸ ਤਰ੍ਹਾਂ ਇਹ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਤੇ ਆਹ ਹੈਗਾ ਜੀ ਇਹਦਾ ਪਿੱਲੋ ਕਵਰ। ਇਹ ਆਹ ਲਓ, ਇਸ ਤਰ੍ਹਾਂ ਦਾ ਇਹਦਾ ਪਿੱਲੋ ਕਵਰ। ਇਹ ਬੈੱਡ ਸ਼ੀਟ ਹੈ ਜਿਹੜੀ, ਇਹ ਮਿਲੂਗੀ ਜੀ ਤੁਹਾਨੂੰ 1400 ਦੀ, ਠੀਕ ਹੈ। ਫ੍ਰੀ ਸ਼ਿਪਿੰਗ ਨਾਲ ਆਊਗੀ 1400 'ਚ। ਅਗਲਾ ਦੇਖੋ, ਇਹ ਵੀ ਕਾਫੀ ਪਿਆਰੀ ਹੈ, ਬਰਡਸ ਵਾਲੀ ਹੈ, ਇਹ ਬਹੁਤ ਸੋਹਣੀ ਲੱਗਦੀ ਹੈ ਇਹ। ਇਹ ਕੰਨੀ ਹੈ ਇਹਦੀ? ਹਾਂ, ਇਹ ਕੰਨੀ ਹੈ। ਇਹ ਆ ਲਓ ਜੀ, ਇਸ ਤਰ੍ਹਾਂ ਦੇਖੋ ਤੁਸੀਂ ਇਹਨੂੰ। ਇਹਦੇ ਵਿੱਚ ਨਾ ਤੁਹਾਨੂੰ ਬਰਡਸ ਮਿਲਣਗੇ, ਜਿਵੇਂ ਆਹ ਖੋਲ੍ਹਣੀ ਪਊਗੀ ਪੂਰੀ ਮੈਨੂੰ, ਫੇਰ ਦਿਖੂਗੀ। ਆ ਲਓ, ਆ ਲਓ ਜੀ, ਹੁਣ ਦੇਖੋ, ਆਹ ਬੈਠੇ ਨੇ ਇਹਨਾਂ ਤੇ ਪੰਛੀ, ਆਹ ਚਿੜੀ ਬੈਠੀ, ਆਹ ਚਿੜੀ ਬੈਠੀ, ਵਿਰਲੀਆਂ ਵਿਰਲੀਆਂ ਫੁੱਲਾਂ ਜਿਹਾਂ ਦੇ ਉੱਪਰ ਨਾ ਇਸ ਤਰ੍ਹਾਂ ਤੁਹਾਨੂੰ ਚਿੜੀਆਂ ਮਿਲਣਗੀਆਂ। ਇਹੀ ਚੀਜ਼ ਬੈੱਡ ਸ਼ੀਟਾਂ ਵੀ ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ, ਹਨਾ, ਬੱਚੇ ਵੀ ਬਹੁਤ ਲਾਈਕ ਕਰਦੇ ਨੇ ਇਦਾਂ ਦੀਆਂ ਚੀਜ਼ਾਂ। ਪਿਸਤਾ ਜਿਹਾ ਕਲਰ ਹੈ, ਹਲਕਾ ਜਿਹਾ ਇਹਦਾ।
ਆਹ ਕਲਰ ਹੈ ਆਹ।
ਤੇ ਇਹ ਹੈ ਜੀ ਇਹਦੇ ਪਿੱਲੋ। ਆਹ ਹੈਗਾ ਇਹਦਾ ਸਿੱਧਾ ਪਾਸਾ ਇਸ ਤਰ੍ਹਾਂ ਕਰਕੇ, ਠੀਕ ਹੈ। ਤੇ ਆਹ ਹੈਗਾ ਜੀ ਇਹਦਾ ਨੀਚੇ ਵਾਲਾ ਪਾਸਾ, ਬਟਨ ਦਿੱਤੇ ਹੋਏ ਨੇ ਆ ਦੇਖੋ। ਪ੍ਰਾਈਸ ਇਹਦੀ ਵੀ ਰਹੂਗੀ 1400, ਫ੍ਰੀ ਸ਼ਿਪਿੰਗ। ਲਓ ਜੀ, ਅਗਲਾ ਦੇਖ ਲਓ, ਇਹ ਵੀ ਉਸੇ ਟਾਈਪ ਦੀ ਹੈ। ਇਹਦੇ ਨਾ ਉੱਪਰ ਨੂੰ ਬੇਲਾਂ ਚੜ੍ਹਦੀਆਂ ਨੇ। ਤੇ ਆ ਲਓ, ਇਸ ਤਰ੍ਹਾਂ ਨਾ ਇਧਰੋਂ ਉੱਪਰ ਨੂੰ ਜਿਹੜੀਆਂ ਨੇ, ਦੂਜੇ ਪਾਸੇ ਆ ਗਿਆ। ਤੇ ਆ ਲਓ, ਇਦਾਂ ਬੇਲਾਂ ਜਾਂਦੀਆਂ ਨੇ ਉੱਪਰ ਨੂੰ, ਤੇ ਉੱਪਰ ਹੈਗੇ ਨੇ ਬਰਡਸ ਬਣੇ ਹੋਏ। ਕਾਫੀ ਸੋਹਣਾ ਲੱਗਦਾ ਇਹ ਵੀ। ਹਲਕਾ ਜਿਹਾ ਟੱਚ ਹੈ ਗ੍ਰੀਨ ਦਾ ਵਿੱਚ, ਹਲਕਾ ਜਿਹਾ।
ਇੱਥੇ ਸਹੀ ਹੈ ਬਸ।
ਤੇ ਮੋਟੀਆਂ ਮੋਟੀਆਂ ਬੈੱਡ ਸ਼ੀਟਸ ਨੇ ਇਹ ਕਾਟਨ ਦੀਆਂ, ਇਹ ਗਲੇਸ ਕਾਟਨ ਨਹੀਂ ਹੈਗੀ।
ਇਕੱਠੀਆਂ ਨਹੀਂ ਹੁੰਦੀਆਂ ਇਹ।
ਨਾ ਨਾ, ਇਹ ਤਾਂ ਜਦੋਂ ਵਿਛ ਗਈ ਹਿਲਦੀ ਨਹੀਂ ਆ ਫਿਰ। ਲਓ, ਆ bed sheet, sorry, pillow cover ਹੈ, ਇਹ ਇਹਦਾ ਨੀਚੇ ਵਾਲਾ ਪਾਸਾ। ਠੀਕ ਹੈ ਜੀ, ਇਹ ਵੀ ਤੁਹਾਨੂੰ 1400 ਚ ਮਿਲੂਗੀ ਫ੍ਰੀ ਸ਼ਿਪਿੰਗ ਨਾਲ। ਅਗਲੀ ਦੇਖੋ, ਕਾਫੀ ਸੋਹਣੀਆਂ ਲੱਗਦੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ। ਇਹਦੇ ਸੈਂਟਰ ਦੇ ਵਿੱਚ ਨਾ ਡਿਜ਼ਾਈਨ ਬਣਿਆ ਹੋਇਆ। ਇਹ ਆ ਲਓ, ਆ ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਹੈ ਜੀ। ਵੱਡਾ ਸਾਰਾ ਨਾ ਵਿੱਚ ਡੱਬਾ ਜਿਹਾ ਬਣਿਆ ਤੇ ਫਿਰ ਵਿੱਚ ਇਹਦੇ ਇਦਾਂ ਕਰਕੇ ਡਿਜ਼ਾਈਨਿੰਗ ਹੈਗੀ ਹੈ। ਠੀਕ ਹੈ ਜੀ, ਆ ਲਓ, ਤੇ ਇਹ ਇਹਦੇ ਪਿੱਲੋ ਕਵਰ ਹੈ।
ਉਸੇ ਤਰ੍ਹਾਂ ਹੀ ਡਿਜ਼ਾਈਨਿੰਗ ਹੈ ਇਹਦੇ 'ਚ ਵੀ, ਪਿੱਲੋ ਕਵਰ 'ਚ ਵੀ। ਠੀਕ ਹੈ, 1400 ਦੇ ਵਿੱਚ ਆ ਜੂਗੀ, ਫ੍ਰੀ ਸ਼ਿਪਿੰਗ ਨਾਲ ਆ ਜੂਗੀ। ਲਓ ਜੀ, ਇਹ ਬੈੱਡ ਸ਼ੀਟ ਮਿਲੂਗੀ ਤੁਹਾਨੂੰ 1500 'ਚ। ਲਓ, ਇਹਦੇ ਸੈਂਟਰ ਦੇ ਵਿੱਚ ਇੱਕ ਵੱਡਾ ਸਾਰਾ ਫਲਾਵਰ ਹੈ। ਤੇ ਆਹ ਲਓ, ਇਹ ਵਾਲੀ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ, ਬਹੁਤ ਵੱਡਾ, ਇੱਕ ਵੱਡਾ ਸਾਰਾ ਫਲਾਵਰ ਤੇ ਇਹ ਹੈਗੀ ਇਹ ਪਿੱਲੋ ਕਵਰ। ਠੀਕ ਹੈ ਜੀ, ਇਹ ਇਹਦੀ back side. Price 1500, shipping free. ਅਗਲਾ ਦੇਖੋ ਕਲਰ, ਇਹ ਵੀ ਬਹੁਤ ਸੋਹਣਾ ਬਲੂ ਜਿਹਾ।
ਹੂੰ।
ਇਹ ਲਓ, ਲਓ ਜੀ, ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਤੇ ਕਿੰਨਾ ਹੀ ਸੋਹਣਾ ਕਲਰ, ਸਕਾਈ ਬਲੂ ਜਾਂ ਡਾਰਕ ਸਕਾਈ ਜਿਹਾ।
ਬਹੁਤ ਸੋਹਣਾ।
ਹਾਂ, ਬਹੁਤ ਸੋਹਣੀ ਬੈੱਡ ਸ਼ੀਟ ਹੈ। ਤੇ ਇਹ ਹੈਗਾ
ਚਾਦਰ ਸਾਰੀਆਂ ਹੀ ਸੋਹਣੀਆਂ।
ਇਹਦਾ ਪਿੱਲੋ ਕਵਰ। ਠੀਕ ਹੈ ਜੀ, ਪ੍ਰਾਈਸ ਰਹੂਗੀ 1500। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।